ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵਲੋਂ ਮੁੜ ਨੋ ਟੋਲਰੇਂਸ ਜ਼ੋਨ 'ਚ ਕਾਰਵਾਈ ਸ਼ੁਰੂ। ਅੱਜ ਦਿੱਤੇ ਗਏ ਨੋਟਿਸ, ਕੱਲ੍ਹ ਤੋਂ ਕਾਰਵਾਈ ਸ਼ੁਰੂ। ਦੁਬਾਰਾ ਸਰਕਾਰੀ ਜਗ੍ਹਾ ਘੇਰਨ ਤੇ ਹੋਵੇਗਾ ਪਰਚਾ ਦਰਜ।
ਇਹ ਐਕਚੁਅਲੀ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਸਾਡੇ ਸਤਾਰਾਂ ਨੋ ਟੋਲਰੈਂਸ ਜ਼ੋਨ ਬਣਾਏ ਗਏ ਸੀ। ਉਹ ਨੋ ਟੋਲਰੈਂਸ ਜ਼ੋਨ ਦੇ ਵਿੱਚ ਬਹੁਤ ਅੱਛਾ ਵਰਕ ਕੀਤਾ, ਜਿਹਦੇ ਨਾਲ ਲੋਕਾਂ ਨੂੰ ਸਾਨੂੰ ਬੜਾ ਐਪਰੀਸ਼ੀਏਟ ਕੀਤਾ ਕਿ ਉਹਨਾਂ ਨੇ ਜਿਹੜਾ ਬਾਜ਼ਾਰ ਦੇ ਵਿੱਚ ਆਉਣਾ, ਅੱਗੇ ਉਹਨਾਂ ਨੂੰ ਪੌਣਾ ਪੌਣਾ ਘੰਟਾ, ਅੱਧਾ ਅੱਧਾ ਘੰਟਾ ਲੱਗਦਾ ਸੀ, ਜਾਮ 'ਚ ਫਸਦੇ ਸੀ, ਉਹ ਬਿਲਕੁਲ ਉਹਨਾਂ ਨੂੰ ਨਿਜਾਤ ਮਿਲੀ ਸੀ। ਹੁਣ ਇਹ ਕੁਝ ਇਲੈਕਸ਼ਨਸ ਕਰਕੇ ਸਾਡੇ ਜਿਹੜੇ ਡਿਊਟੀ ਆਵਰਸ ਜਿਹੜੇ ਉਹੋ ਜਿਹੇ ਹੋ ਗਏ ਸੀ, ਕੁਝ ਸਾਡੀ ਫੋਰਸ ਥੋੜ੍ਹੀ ਬਿਜ਼ੀ ਹੋਣ ਕਰਕੇ ਇਹ ਥੋੜ੍ਹਾ ਜਿਹਾ ਅ, ਕਮੀ ਆਈ ਸੀ, ਬਟ ਹੁਣ ਅਗੇਨ ਅਸੀਂ ਫਿਰ ਦੁਬਾਰਾ ਫਿਰ ਆ ਗਏ ਹਾਂ। ਇਸੇ ਨੂੰ ਦੁਬਾਰਾ ਰਿਪੀਟ ਕਰਾਂਗੇ। ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਆ ਬਰਦਾਸ਼ਤ ਨਹੀਂ ਹੋਏਗੀ। ਜਿਹੜੀ ਰੇਹੜੀ ਫੜੀ ਲਾਉਣ ਵਾਲੇ ਜਾਂ ਨੋ ਪਾਰਕਿੰਗ ਜ਼ੋਨ ਦੇ ਵਿੱਚ ਗੱਡੀਆਂ ਲਾਉਣ ਵਾਲੇ, ਉਹਨਾਂ ਨੂੰ ਅਸੀਂ ਇਹਨਾਂ ਨੂੰ ਚੱਕਾਂਗੇ। ਫਿਲਹਾਲ ਅੱਜ ਅਸੀਂ ਆਏ ਹਾਂ, ਅੱਜ ਅਸੀਂ ਇਹਨਾਂ ਨੂੰ ਜਸਟ ਇਨਫੋਰਮ ਕੀਤਾ ਹੈ, ਨੋਟਿਸ ਦਿੱਤਾ ਹੈਗਾ। ਨਹੀਂ ਹਟੇਗਾ ਤਾਂ ਨੋਟਿਸ ਤੋਂ ਬਾਅਦ ਫਿਰ ਅਸੀਂ ਕੇਸ ਰਜਿਸਟਰ ਕਰਾਂਗੇ ਇਹਨਾਂ ਦੇ ਖਿਲਾਫ।
ਅੱਛਾ, ਕਈ ਲੋਕਾਂ ਨੇ ਆਪਣੇ ਦੁਕਾਨਾਂ ਦੇ ਬਾਹਰ ਕੋਨ ਟਾਈਪ ਰੱਖੇ ਹੋਏ ਸੀਗੇ, ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ ਗਈਆਂ?
ਉਹਨਾਂ ਨੂੰ ਵੀ ਦੱਸਿਆ ਗਿਆ ਹੈ ਵੀ ਜਿਹੜੀਆਂ ਕੋਨਸ ਹੈਗੀਆਂ ਤੁਸੀਂ ਚੱਕ ਕੇ ਅੰਦਰ ਰੱਖੋ, ਇਹ ਤੁਹਾਡੀ ਕੋਈ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈ, ਇਹ ਸਰਕਾਰ ਦੀ ਜਗ੍ਹਾ ਹੈ, ਇੱਥੇ ਕੋਈ ਵੀ ਗੱਡੀ ਪਾਰਕ ਕਰ ਸਕਦਾ ਹੈ।
ਜਾਂ ਜਿਹੜੇ ਬੋਰਡ ਲੱਗੇ ਹੋਏ।
ਸੋ ਉਹ ਆਪਣੀ ਜਗ੍ਹਾ ਜਿਹੜੀ ਹੈ, ਆਪਣੀ ਜਗ੍ਹਾ ਗੱਡੀ ਲਾਉਣ ਵਾਸਤੇ ਜਾਂ ਆਪਣੇ ਕਸਟਮਰ ਦੀ ਗੱਡੀ ਲਾਉਣ ਵਾਸਤੇ ਉਹ ਆਪਣੇ ਉਹਨੂੰ ਇਨਕਰੋਚ ਕੀਤਾ ਹੈ, that is totally wrong. ਸੋ ਉਹਨਾਂ ਨੂੰ ਅੱਜ ਵਾਰਨਿੰਗ ਦਿੱਤੀ ਹੈ, ਨੈਕਸਟ ਟਾਈਮ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਕਈ ਦੁਕਾਨਾਂ
ਸਰ, ਲੋਕਾਂ ਨੇ ਆਪਣੀ ਮੁਸ਼ਕਲਾਂ ਵੀ ਦੱਸੀਆਂ। ਹੁਣੇ ਤੁਸੀਂ ਜਿਹੜਾ ਇੱਕ ਪਾਰਕਿੰਗ ਨੂੰ ਖਾਲੀ ਕਰਾ ਕੇ ਆਏ, ਉਹਨਾਂ ਨੇ ਆਪਣੇ ਬੈਂਕ ਦੇ ਜਿਹੜੇ ਮੈਨੇਜਰ, ਉਹਨਾਂ ਨੇ ਆਪਣੀ ਮੁਸ਼ਕਲ ਦੱਸੀ ਹੈ।
ਜੀ ਜੀ ਉਹਨਾਂ ਨੇ ਜਿਹੜੀ ਮੁਸ਼ਕਲ ਦੱਸੀ, ਉਹਨਾਂ ਨੂੰ ਦੱਸਿਆ ਗਿਆ ਹੈ ਵੀ ਸਾਡਾ ਇੱਕ ਨੰਬਰ ਹੈਗਾ ਆ, ਉਹ ਇੱਕ ਸੌ ਬਾਰਾਂ ਦੇ ਉੱਤੇ ਸਾਨੂੰ ਕਾਲ ਕਰਕੇ ਦੱਸ ਸਕਦੇ ਆ ਵੀ ਜੇ ਕੋਈ ਗੱਡੀ ਉਹਨਾਂ ਦੇ ਕੋਈ ਲਾ ਜਾਂਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਖੜ੍ਹੀ ਜਾਂਦੀ ਹੈ, ਉਹ ਗੱਡੀ ਨਹੀਂ ਚੱਕਦੀ ਤਾਂ ਸਾਨੂੰ ਇਨਫੋਰਮ ਕਰਨਗੇ, ਅਸੀਂ ਉਸ ਗੱਡੀ ਨੂੰ ਉੱਥੋਂ ਟੋ ਕਰ ਸਕਦੇ ਹਾਂ। ਜੇ ਕੋਈ ਬੰਦਾ ਅਨਨੋਨ ਬੰਦਾ ਕੋਈ ਲਾ ਕੇ ਚਲੇ ਗਿਆ, ਜੇ ਕੋਈ ਅੱਧੇ ਘੰਟੇ ਲਈ, ਦਸ ਮਿੰਟ ਲਈ ਕੋਈ ਸ਼ਾਪਿੰਗ ਲਈ ਆਇਆ, ਲਾ ਕੇ ਚਲ ਜਾਂਦਾ, ਉਹ ਤਾਂ ਇੱਕ ਰੂਟੀਨ ਦੀ ਗੱਲ ਹੈ, ਪਰ ਜੇ ਕੋਈ ਲਾ ਕੇ ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਕਰਦਾ, ਫਿਕਸ ਗੱਡੀਆਂ ਖੜ੍ਹੀਆਂ ਕਰਦੇ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਤੇ ਇੱਕ ਸੰਡੇ ਨੂੰ ਦੇਖਿਆ ਗਿਆ, ਸੰਡੇ ਨੂੰ ਫੇਰ ਇੱਕ ਵਾਰੀ ਟ੍ਰੈਫਿਕ ਦੁਬਾਰਾ ਉੱਥੇ ਅ, ਦੁਬਾਰਾ ਸ਼ੁਰੂ ਹੋਣੀ ਸ਼ੁਰੂ ਹੋ ਗਈ, ਜਿੱਥੋਂ ਟ੍ਰੈਫਿਕ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ ਸੀਗਾ।
ਆਉਣ ਵਾਲੇ ਸੰਡੇ 'ਚ ਤੁਸੀਂ ਕਾਫੀ ਇਸ 'ਚ ਚੇਂਜ ਦੇਖੋਗੇ। ਤੁਹਾਨੂੰ ਅੱਗੇ ਦੱਸਿਆ ਵੀ ਹੁਣ ਸਾਡੀ ਫੋਰਸ ਜਿਹੜੀ ਹੈਗੀ ਆ, ਹੁਣ ਇਸੇ ਫੋਕਸ ਦੇ ਉੱਤੇ ਹੈ ਕਿ ਅਸੀਂ ਸਤਾਰਾਂ ਜ਼ੋਨ ਦੇ ਵਿੱਚ no tolerance means no tolerance.
ਇੱਕ ਚੀਜ਼ ਹੋਰ ਦੱਸ ਦਿਓ, ਜਿਹੜੇ ਜਲੰਧਰ ਦੇ ਲੋਕ ਜਿਹੜੇ ਹੈਗੇ ਨੇ, ਜਿਹੜੇ ਤੁਹਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਜੇ ਕੋਈ ਦੁਕਾਨ ਦੇ ਘਰ ਦੇ ਬਾਹਰ ਉਹਨਾਂ ਦੇ ਕੋਈ ਗੱਡੀ ਜਾਂ ਕੋਈ ਵੀ ਇੱਦਾਂ ਦੀ ਪਾਰਕਿੰਗ ਕਰਦਾ, ਉਹਦੇ ਵਾਸਤੇ ਪੁਲਿਸ ਨਾਲ ਰਾਬਤਾ ਕਿੱਦਾਂ ਕਾਇਮ ਕਰਨਾ?
ਉਹ ਸਾਡੀ ਹੈਲਪਲਾਈਨ ਇੱਕ ਬਣੀ ਹੋਈ, ਇੱਕ ਸੌ ਬਾਰਾਂ ਤੇ ਸਾਨੂੰ ਕਾਲ ਕਰ ਸਕਦੇ ਹੈ। ਉਹ ਸਾਡੀ ਇੱਕ ਸੌ ਬਾਰਾਂ ਦੀ ਕਾਲ ਸਾਡੀ ਇਮੀਡੀਏਟ ਸਾਡੇ ਕੋਲ ਆ ਜਾਂਦੀ ਹੈ। ਪੀਸੀਆਰ ਸਾਡੇ ਅੰਡਰ ਹੈਗੀ ਹੈ, ਪੀਸੀਆਰ ਔਰ ਸਾਡੀ ਜਿਹੜੀ ਟੋ ਵੈਨ ਗੱਡੀ ਉੱਥੇ ਜਾਂਦੀ ਹੈ, ਉਹਨੂੰ ਰੈਕ ਕਰਦੀ ਹੈ।
ਕੋਈ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਜਨਤਾ ਨੂੰ ਇਹੀ ਅਪੀਲ ਕਰਾਂਗੇ ਵੀ ਜਿਹੜੀ ਆ ਟ੍ਰੈਫਿਕ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਤੁਹਾਨੂੰ ਕੋਈ ਮੁਸ਼ਕਲਾਂ ਆਉਂਦੀਆਂ, ਸਾਨੂੰ ਦੱਸ ਸਕਦੇ, ਪਰ ਟ੍ਰੈਫਿਕ ਰੂਲਸ ਨੂੰ ਮੰਨਣਾ ਜ਼ਰੂਰੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਡੇ ਬਾਏ ਡੇ ਜਿਹੜੀ ਹੈ ਆਪਣਾ ਰਸ਼ ਵੱਧਦਾ ਜਾ ਰਿਹਾ, ਇਹ ਸਾਡੇ ਨਾਲ ਕੋਆਪਰੇਟ ਕਰਨਗੇ ਤੇ ਅਸੀਂ ਵੀ ਇਹਨਾਂ ਨੂੰ ਅੱਛੀ ਜਿਹੜੀ ਹੈਗੀ ਪਰਫਾਰਮੈਂਸ ਦੇ ਸਕਦੇ ਹਾਂ।